ਹੋਰ ਕਿਵੇਂ ਆ?
ਮੈਂ ਠੀਕ ਹਾਂ, ਤੂੰ ਦੱਸ।
ਤੂੰ ਬਾਹਲਾ ਫੋਨ ਨਾ ਕਰਿਆ ਕਰ।
ਅੱਛਾ।
ਆਹੋ।
ਮੈਂ ਕੀ ਕਰਾਂ, ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ, ਫੋਨ ਕਰੇ ਬਿਨਾਂ।
ਤੈਨੂੰ ਜੀ ਤਾਂ ਨਹੀਂ ਲੱਗਦਾ। ਗੱਲ ਸੁਣ ਮੇਰੀ।
ਹੂੰ।
ਤੈਨੂੰ ਪਤਾ ਮੇਰੇ ਚਾਚੇ ਨੇ ਪਾਲਿਆ ਮੈਨੂੰ, ਮੇਰੇ ਮਾਂ-ਬਾਪ ਤਾਂ ਨਿੱਕੀ ਹੁੰਦੀ ਦੀ ਮਰ ਗਏ ਸੀਗੇ।
ਉਹ ਤਾਂ ਮੈਨੂੰ ਤੇਰੀਆਂ ਸਾਰੀਆਂ ਮਜਬੂਰੀਆਂ ਪਤਾ।
ਹਾਂ, ਮੇਰਾ ਚਾਚਾ ਬਹੁਤ ਖਰਾਬ ਆ। ਜੇ ਕਿਤੇ ਆਪਾਂ ਨੂੰ ਦੇਖ ਲਿਆ ਤਾਂ ਉਹਨੇ ਆਪਾਂ ਨੂੰ ਪਤਾ ਹੀ ਹੈ ਫਿਰ ਤੈਨੂੰ ਕੀ ਹੋਣਾ।
ਹੂੰ ਕੋਈ ਚੱਕਰ ਹੀ ਨਾ ਮੰਨ।
ਹਾਂ।
ਹੂੰ, ਠੀਕ ਹੈ ਨਾ?
ਹਾਂ।
ਤੇ ਆਪਾਂ ਜਿਵੇਂ ਜਿਵੇਂ ਤੂੰ ਕਹੇਂਗੀ ਉਵੇਂ ਉਵੇਂ ਕਰ ਲਾਂਗੇ।
ਹੂੰ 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 ਮੈਂ ਤਾਂ ਸਹੀ ਐ।
ਕੋਈ ਆਪਾਂ ਨੂੰ ਮੈਨੂੰ ਉਹ ਨਹੀਂ ਗਾ, ਬਸ ਤੂੰ ਸਹੀ ਰਿਹਾ। ਬਸ ਠੀਕ ਹੈ।
ਮੈਂ ਤਾਂ ਕਹਿਣੀ ਐ ਜਿਵੇਂ ਤੂੰ ਕਹੇਗਾ।
ਹੂੰ।
ਵਿਆਹ ਕਰਾਉਣਾ, ਪਰ ਚਾਚੇ ਦੀ ਰਜ਼ਾ ਨਾਲ ਕਰਾਉਣਾ ਪਊਗਾ।
ਹਾਂ, ਇਹ ਤਾਂ ਜ਼ਰੂਰੀ ਹੈ।
ਹਾਂ।
ਉਹਨਾਂ ਦੀ ਆਪਾਂ ਨੂੰ ਰਜ਼ਾ ਜ਼ਰੂਰੀ ਚਾਹੀਦੀ ਹੈ।
ਹਾਂ, ਉਹਦੀ ਰਜ਼ਾ ਨਾਲ ਵਿਆਹ ਹੋਊਗਾ। ਜੇ ਤੁਸੀਂ ਕਹੋਗੇ ਐ ਭੱਜ ਜਾਂਗੇ ਜਾਂ ਫਿਰ ਕੋਈ ਵੀ ਐਵੇਂ ਦਾ ਕੰਮ ਤਾਂ ਨਹੀਂ ਕਰਨ ਦੇਣਾ ਉਹਨੇ।
ਹੂੰ। ਹੂੰ। ਨਹੀਂ।
ਹਾਂਜੀ।
ਨਾ ਨਾ, ਆਪਾਂ ਉਹਨਾਂ ਦੇ ਮੱਥੇ ਕਲੰਕ ਨਹੀਂ ਲਾਉਣਾ।
ਹਾਂ, ਉਹਦੇ ਕਰਕੇ।
ਉਹਨਾਂ ਦੀ ਰਜ਼ਾ ਚਾਹੀਦੀ ਆ, ਉਹਨਾਂ ਦੀ ਸਹਿਮਤੀ ਉਹਨਾਂ ਨਾਲ ਹੀ ਹੈ, ਕਿਉਂਕਿ ਉਹਨਾਂ ਨੇ ਆਪਣੇ ਨਾਲ ਪਰ ਉਹ ਕਰਨਾ ਗਾ।
ਕਿਉਂਕਿ ਹਾਂਜੀ। ਹਾਂ। ਹਾਂ, ਕਿਉਂਕਿ ਮੈਨੂੰ ਪਾਲਿਆ ਮੇਰੇ ਚਾਚੇ ਨੇ ਹਨਾ, ਤੇ ਮੇਰੀ ਵੀ ਇੱਜ਼ਤ ਦਾ ਸਵਾਲ ਆ, ਬਾਕੀ ਤੁਹਾਡੀ ਵੀ ਹਨਾ।
ਹੂੰ।
ਤੇ ਅਗਲਾ ਕਹਿੰਦਾ ਭੱਜ ਗਏ ਭੱਜ ਗਏ ਹਨਾ, ਤਾਂ ਕਰਕੇ।
ਹੂੰ, ਇਹ ਤਾਂ ਹੈਗਾ। ਨਹੀਂ ਨਹੀਂ, ਆਪਾਂ ਪਿੰਡ 'ਚ ਲਾਲਾ ਲਾਲਾ ਨਹੀਂ ਕਰਾਉਣੀ।
ਹਾਂ।
ਠੀਕ ਹੈ ਨਾ?
ਹਾਂ।
ਇੱਜ਼ਤ ਰੱਖਣੀ ਆਪਾਂ ਉਹਨਾਂ ਦੀ।
ਹਾਂ, ਉਹੀ ਤਾਂ ਗੱਲ ਕਰਦੀ ਹਾਂ।
ਹੂੰ।
ਤੇ ਹੁਣ ਕੱਲ੍ਹ ਨੂੰ ਨਹੀਂ ਮੈਂ ਆ ਸਕਦੀ, ਪਰਸੋਂ ਨੂੰ ਆਉਂਗੀ ਮੈਂ।
ਅੱਛਾ, ਕਿਉਂ?
ਆਹ, ਅਸਾਂ ਕੀ ਹੋਰ ਹੁਣ ਰੋਜ਼ ਰੋਜ਼ ਕਿੱਥੇ। ਅੱਜ ਤਾਂ ਮੇਰਾ ਚਾਚਾ ਹੈ ਨਹੀਂ ਸੀ ਘਰੇ, ਬਰਨਾਲੇ ਗਿਆ ਹੋਇਆ, ਤਾਂ ਕਰਕੇ ਆ ਗਈ ਮੈਂ।
ਚੱਲ
ਚਾਚੀ ਨੂੰ ਬਹਾਨਾ ਮਾਰ ਕੇ ਆਈ ਹਾਂ।
ਚੱਲ ਕੋਈ ਨਹੀਂ, ਤੂੰ ਪਰਸੋਂ ਆ ਜੀ।
ਹਾਂ, ਦੇਖ ਲੈ ਮੈਂ ਤੇਰੀ ਖਾਤਰ ਇੱਥੇ ਤੱਕ ਆ ਗਈ।
ਤੇ ਬਸ ਬਸ ਮਿ- ਮਿਲਦੀ ਗਿਲਦੀ ਰਿਹਾ ਕਰ।
ਹਾਂ, ਉਹ ਤਾਂ ਠੀਕ ਹੈ। ਤੇ ਦੇਖ ਲਾ, ਪਤਾ ਕੀ ਹੈਗਾ, ਵਿਆਹ ਤਾਂ ਮੇਰਾ ਕਿੱਦੇ ਦਾ ਕਰ ਦਿੰਦੇ, ਪਰ ਮੈਂ ਕਿਹਾ ਚਾਚਾ ਮੈਂ ਕਰਾਉਣਾ ਨਹੀਂ ਵਿਆਹ ਹਜੇ, ਇੱਥੇ ਤੱਕ ਲਿਆਂਦੀ ਅੰਦਰ।
ਨਹੀਂ ਨਹੀਂ, ਤੂੰ
ਮੈਨੂੰ ਜਲਦੀ ਜਲਦੀ ਛੱਡਿਆ, ਜੇ ਕਿਤੇ ਚਾਚੀ ਨੂੰ ਪਤਾ ਲੱਗ ਗਿਆ, ਤੈਨੂੰ ਪਤਾ ਮੇਰੀ ਤਾਂ ਬੰਬਲੀ ਬੁਲਾ ਦੂਗੀ ਚਾਚੀ ਸਾਡੀ।
ਹਾਂ, ਕੋਈ ਨਾ, ਉਹ ਮੋਟਰਸਾਈਕਲ ਖੜਾ ਮੇਰਾ ਉੱਥੇ, ਮੈਂ ਤੈਨੂੰ ਛੱਡ ਆਉਣਾ ਗਾ।
ਹੈਂ?
ਤੂੰ ਘਬਰਾ ਨਾ ਪਰ, ਠੀਕ ਆ?
ਮੋਟਰਸਾਈਕਲ ਤੇ?
ਹਾਂ।
ਮੋਟਰਸਾਈਕਲ ਤੇ ਕੋਈ ਦੇਖ ਨਾ ਲਵੇ।
ਕੋਈ ਨਹੀਂ ਦੇਖਦਾ, ਤੂੰ ਬਸ ਮੂੰਹ ਜਿਹਾ ਬੰਨ ਕੇ ਬਹਿ ਜੀ ਕਿਨਾ।
ਹੈਂ? ਹੈਂ?
ਠੀਕ ਆ।
ਚਲ ਠੀਕ ਆ, ਆ ਜਾ ਫਿਰ।
ਮੋ ਹਾਂ, ਮੋਟਰਸਾਈਕਲ ਤੇ।
ਆ ਜਾ।
ਮੁੰਡਿਆਂ ਦੇ ਕੌਣ ਦੇ
ਮੈਨੂੰ ਤਾਂ ਡਰ ਹੀ ਲੱਗਦਾ ਕੋਈ ਦੇਖ ਵੀ ਨਾ ਲਵੇ ਕਿਤੇ।
ਨਹੀਂ ਨਹੀਂ, ਡਰ
ਹੈਂ? ਰੋਜ਼ ਰੋਜ਼ ਬਹਾਨਾ ਲਾ ਕੇ ਪਤਾ ਹੋਣਾ ਕਿੰਨਾ ਔਖਾ ਗਾ।
ਕੋਈ ਨਾ, ਤੂੰ ਬਸ ਸਮਾਨ ਲੈ, ਬਹਾਨੇ ਕੋਈ ਨਾ, ਜਾ ਸਮਾਨ ਲੈ।
ਹੈਂ? ਹੋਰ ਮੈਂ ਦੇਖਦੀ ਹਾਂ ਕਿੰਨਾ ਕੁ ਚਿਰ ਚੱਲੂਗਾ ਇਹ।
ਜਿਵੇਂ ਕਿ ਚੱਲਦਾ ਚਲਾਉਣੇ ਆਪਾਂ, ਜਿੱਦੇ ਆਪਾਂ ਨੂੰ ਲੋੜ ਜਾ ਆ ਗਿਆ, ਆਪਾਂ ਉਹਦੀ ਗੱਲ ਕਰ ਲੈਣੀ ਫਿਰ ਘਰੇ ਵੀ ਭਾਈ ਅਸੀਂ ਇੱਥੇ ਆਉਣਾ ਗਾ।
ਘਰੇ ਮੈਨੂੰ ਮੈਨੂੰ ਬਹੁਤ ਡਰ ਲੱਗਦਾ ਗੱਲ ਕਰਨ ਤੋਂ, ਕਿਉਂਕਿ ਮੈਨੂੰ ਐਂ ਡਰ ਲੱਗਦਾ ਕਿਉਂਕਿ ਮੈਨੂੰ ਚਾਚੇ ਨੇ ਪਾਲਿਆ।
ਹੂੰ।
ਮਾਂ ਬਾਪ ਤਾਂ ਤੈਨੂੰ ਦੱਸਿਆ ਮੇਰੇ ਨਿੱਕੀ ਹੁੰਦੀ ਮਰ ਗਏ।
ਠੀਕ ਹੈ।
ਚਾਚੇ ਨੂੰ ਕਹਿਣਾ ਮੈਨੂੰ ਬਹੁਤ ਔਖਾ।
ਕੋਈ ਨਾ, ਚੱਲ ਪਹਿਲਾਂ ਤੂੰ ਸਮਾਨ ਖਰੀਦ, ਖਰੀਦਦਾਰੀ ਕਰਕੇ ਪਹਿਲਾਂ ਘਰੇ ਪਹੁੰਚ, ਫਿਰ ਕਰ।
ਮੈਨੂੰ ਚੂੜੀਆਂ ਦਵਾ ਦੇ ਬਸ।
ਚੂੜੀਆਂ ਫਿਰ ਆਪਾਂ ਲੇਡੀ ਲੁੱਕ ਕੈਸ਼ਮਿਚ ਵਾਲਿਆਂ ਦੇ ਲੈ ਲੈਣਗੇ।
ਹਾਂ। ਵਧੀਆ ਨੇ।
ਹਾਂ, ਵਧੀਆ ਨੇ, ਰਾਮਗੜ੍ਹ ਵਾਲੇ ਨੇਗੇ, ਨਾਲੇ ਸਸਤਾ ਸੌਦਾ ਲਾਉਂਦੇ ਨੇਗੇ।
ਚੱਲ ਚੱਲ। ਅਸ ਚੱਲ ਫਿਰ ਦੇਖ।
ਹੂੰ, ਵਧੀਆ ਹੁੰਦਾ।
ਕਿਹੜੀ ਕੱਚ ਦੀ ਚੂੜੀ ਦੇਖਣੀ?
ਹਾਂਜੀ, ਦਿਖਾ ਦਿਓ।
ਵਧੀਆ ਚੂੜੀਆਂ ਦਿਖਾ ਦਿਓ ਜੀ।
ਹਾਂਜੀ, ਪੱਕੀ ਚੂੜੀ ਹੈ ਵਧੀਆ।
ਅੱਛਾ।
ਕੋਈ ਮੀਨਾ ਵਗੈਰਾ ਨਹੀਂ ਲੈਂਦਾ ਹੈਗਾ ਇਹਦਾ।
ਠੀਕ ਹੈ ਜੀ। ਸਾਫ ਵੀ ਦਿਖਾ ਦਿਓ।
ਦੋ ਮਿੰਟ ਗਿਣ।
ਟਾਈਮ ਕੀ ਹੋ ਗਿਆ?
ਟਾਈਮ ਤਾਂ ਵਾਹਵਾ ਹੋ ਗਿਆ ਬਸ।
ਹੈ?
ਟਾਈਮ ਤਾਂ ਵਾਹਵਾ ਹੋ ਗਿਆ, ਬਸ ਮੈਂ ਛੱਡਣਾ, ਮੈਂ ਚੂੜੀਆਂ ਲੈ ਲਾ ਛੇਤੀ ਦੀ।
ਹੋਰ
ਆ ਦੇਖੋ।
ਦੇਖੋ ਦੇਖਿਓ।
ਨਹੀਂ, ਵਧੀਆ ਪੱਕੀ ਚੂੜੀ ਹੈ, ਮੀਨਾ ਵਗੈਰਾ ਨਹੀਂ ਲੈਂਦਾ ਹੈਗਾ, ਜਿੱਦਾਂ ਮਰਜ਼ੀ ਰੂਟੀਨ ਚ ਪਾਈ ਫਿਰੋ।
ਹੂੰ।
ਨੀਚ ਵੀ ਆ ਜਾਣਾ।
ਠੀਕ ਹੈ।
ਸਹੀ ਹੈ ਨਾ? ਹੋ- ਹੋਰ ਰੰਗ ਦਿਖਾ ਦਿਓ।
ਇਹ ਚ ਕਲਰ ਹੋਰ ਦਿਖਾ ਦਿੰਦੀ।
ਹਾਂ, ਐਵੇਂ ਦਿਖਾ ਦਿਓ, ਡੱਬਾ ਖੋਲ ਕੇ ਦਿਖਾ ਦਿਓ।
ਓਕੇ। ਐਵੇਂ ਦੀ ਮਿਲ ਜੂਗੀ, ਇੱਕ ਪੱਕੀ ਚੂੜੀ ਹੁੰਦੀ ਹੈ ਇਹ ਵੀ ਵਧੀਆ ਚ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਇੱਕ ਡੱਬੀ ਆਉਂਦੀ ਆ।
ਹੂੰ।
ਡੱਬੀ ਚ ਇਦਾਂ ਦੀ, ਇਹ ਚ ਕਲਰ ਤੁਹਾਨੂੰ ਸਾਰੇ ਮਿਲ ਜਾਣਗੇ, ਸਾਈਜ਼ ਸਾਰੇ ਮਿਲ ਜਾਣਗੇ। ਰੈੱਡ ਚੂੜੀ।
ਕਿਹੜੀ ਲੱਗਦਾ ਇਹ ਵਾਲੀ ਕਰਨੀ ਆ ਸੋਹਣੀ।
ਆਹ ਸੋਹਣੀ ਨੇ ਜ਼ਿਆਦਾ। ਹੂੰ, ਤੇ ਸੂਟ ਨਾਲ ਜੱਚਣੀ ਆ ਜਿਹੜੇ ਤੂੰ ਨਵਾਂ ਲਿੱਤਾ ਗਾ।
ਅੱਛਾ, ਮੈਂ ਆ ਜਾਣਗੀ ਵੇਚਣ।
ਹੂੰ।
ਨੱਥ ਸਹੀ ਆ ਜਾਊਗੀ। ਹਾਂਜੀ, ਪੱਕੀ ਚੂੜੀ ਹੈ, ਮੀਨਾ ਵਗੈਰਾ ਨਹੀਂ ਲੈਂਦਾ ਹੈਗਾ, ਜਿੱਦਾਂ ਮਰਜ਼ੀ ਰੂਟੀਨ ਚ ਪਾਈ ਫਿਰੋ।
ਹੂੰ। ਅੱਛਾ ਜੀ। ਆਹ ਵਾਲੀ ਸੋਹਣੀ ਮੈਨੂੰ, ਆਹ ਵਾਲੀ ਦੇ ਦਿਓ।
ਕੋਈ ਗੱਲ ਨਹੀਂ, ਚੜਾ ਦਿੰਦੇ ਹਾਂ ਜੀ। ਕਿੰਨੀ ਦਰਜਨ ਕਰਨੀ ਕਿ ਅੱਧੀ ਦਰਜਨ?
ਅਹ ਹਾਂਜੀ, ਦਰਜਨ ਕਰ ਦਿਓ।
ਪਾਉਣੀ ਹੈ ਜਾਂ
ਹੁਣ ਬਸ ਉੱਦਾਂ ਹੀ ਦੇ ਦਿਓ ਮੈਨੂੰ।
ਪੈਕ ਕਰਨੀ ਹੈ?
ਹਾਂਜੀ, ਮੈਂ ਫਿਰ ਪਾਉਂਗੀ।
ਸਾਈਜ਼ ਬਿਲਕੁਲ ਠੀਕ ਹੈ ਜੀ?
ਹਾਂਜੀ, ਇੱਧਰ ਤਾਂ ਠੀਕ ਆ, ਥੋੜਾ ਇੱਧਰ ਅਲੱਗ ਰਿਹਾ ਵੀ ਆ ਜੂਗਾ।
ਲੈ ਮੈਂ ਪਾ ਕੇ ਦਿਖਾ ਦਿੰਦੀ ਹਾਂ, ਇੱਕ ਮਿੰਟ। ਲੈ ਚੜਾ ਕੇ ਦੇ ਦੇਣੀ।
ਇਹ ਇਹ ਕੀ ਰੇਟ ਹੈ?
ਇੱਕ ਸੌ ਵੀਹ ਰੁਪਏ ਡੱਬੇ ਦਿੰਦੇ, ਅੱਸੀ ਰੁਪਏ ਦੀ ਤੁਹਾਨੂੰ ਲੱਗ ਜੂਗੀ ਇਹ। ਪੱਕੀ ਚੂੜੀ।
ਇੰਨੀ ਮਹਿੰਗੀ ਲਾਉਣੀ?
ਇਹ ਪੱਕੀ ਚੂੜੀ ਹੈ ਜੀ, ਮੀਨਾ ਵਗੈਰਾ ਨਹੀਂ ਨਾ ਲੈਂਦਾ ਹੈਗਾ।
ਆਹ ਨੀ ਪੱਕੀ ਚੂੜੀ ਹੈਗੀ, ਇੰਨੀ ਮੀਨਾ ਤਾਂ ਨਹੀਂ ਲੈਂਦਾ, ਪਰ ਚੂੜੀ ਪੱਕੀ ਨਹੀਂ।
ਨਹੀਂ, ਉਹ ਤਾਂ ਗੱਲ ਮੈਂ ਤੁਹਾਡੀ ਸਮਝਦੀ, ਵਧੀਆ ਚ ਹੈ, ਅੱਧਾ ਨਹੀਂ ਹੈਗਾ ਵੀ ਛੇਤੀ।
ਹੂੰ। ਆਹ ਵਾਲੀ, ਆਹ ਵਾਲੀ ਕੀ ਦਰਜਨ, ਕੀ ਰੇਟ ਹੈ?
ਇਹ ਸੱਠ ਰੁਪਏ, ਚਾਲੀ ਕੁ ਰੁਪਏ ਲੱਗ ਜੂ ਤੁਹਾਨੂੰ।
ਇਹ ਮੈਂ ਨਾ ਮੈਂ ਪਾਉਣੀ ਤਾਂ ਘੱਟ ਹੀ ਹੈ, ਮੈਂ ਤਾਂ ਸੂਟ 'ਚ ਹੀ ਪਾਉਣੀ ਆ, ਸਾਡੀ ਫਿਲਮ ਦਾ ਸੂਟ ਹੈ, ਉਹਦੇ
ਅੱਛਾ ਅੱਛਾ, ਓਕੇ।
ਹੂੰ ਹੂੰ।
ਕਰਕੇ ਮੈਂ।
ਇਹ 'ਚ ਸਾਈਜ਼ ਮਿਲ ਜੂਗਾ ਤੁਹਾਨੂੰ।
ਹੋਰ ਕੁਝ ਵੀ ਲੈਣਾ ਤਾਂ ਦੇਖ ਲਓ, ਕੋਈ ਡੋਰੀ ਡਾਰੀਆ, ਹੂੰ, ਕੋਈ ਕੰਨਾਂ ਵਾਸਤੇ,
ਹੂੰ। ਡੋਰੀ ਡੋਰੀ ਮੈਨੂੰ ਕੌਣ ਪਾਉਣ ਦੋ ਘਰੇ, ਜੇ ਚਾਚੀ ਨੂੰ ਪਤਾ ਲੱਗ ਗਿਆ ਜਲੂਸ ਕੱਢ ਦੂ ਮੇਰਾ।
ਕੰਨਾਂ ਵਾਸਤੇ ਲੈਣਾ ਕੁਝ ਲੈ ਲਓ। ਕੋਈ ਗੱਲ ਨਹੀਂ, ਚਾਚੀ ਨੂੰ ਆਪਾਂ ਮਨਾ ਲਾਂਗੇ, ਮਨਾ ਲਾਂਗੇ ਚਾਚੀ ਨੂੰ, ਕੋਈ ਨਾ।
ਹੈ? ਤੂੰ ਮੈਨੂੰ ਛੱਡਿਆ ਜਲਦੀ ਅੱਜ ਚੂੜੀਆਂ
ਆਹ
ਚਲੋ ਤੁਸੀਂ ਸਮਾਨ ਖਰੀਦੋ ਫਿਰ।
ਦਵਾ ਦੇ।
ਦੇਖੋ, ਇਹ ਸਾਈਜ਼ ਵੱਡਾ ਹੈ।
ਹਾਂਜੀ, ਦੇਖਾਂ, ਮੈਨੂੰ ਮੈਨੂੰ ਦਿਖਾ ਦਿਓ, ਆਪੇ ਪਾ ਲਓ।
ਵੈਸੇ ਨਾ ਲਓ,
ਹਾਂ, ਹਾਂਜੀ, ਇਹ ਵੱਡਾ ਦੇ ਦਿਓ, ਇੱਧਰ ਵੱਡੀਆਂ ਆ ਜਾਣਗੀਆਂ। ਇੱਕ ਆਹ ਦੇ ਦਿਓ ਜੀ ਥੋੜਾ ਜਿਹਾ, ਤੇ ਅੱਧੀ ਕੁ ਦਰਜਨ ਆਹ ਦੇ ਦਿਓ, ਅੱਧੀ ਆਹ ਬਸ ਬ- ਪੂਰੀ ਇੱਕ ਦਰਜਨ ਕਰ ਦਿਓ।
ਕੋਈ ਗੱਲ ਨਹੀਂ। ਓਕੇ।
ਹਾਂਜੀ।
ਤੇ ਰੋਕ ਲੈ।
ਉਹ ਲੈ ਰੋਕ ਲਈ, ਲੈ ਲੈ।
ਆਹ ਕੁੜੀ ਨੀ ਆਪਣੇ ਵਾਲੀ ਜਾਂਦੀ ਸੀਗੀ।
ਉਹ ਤੈਨੂੰ ਭੁਲੇਖਾ ਨਾ ਪੈ ਗਿਆ ਕਿਤੇ।
ਵੇ ਮੈਨੂੰ ਕਿੱਥੋਂ ਭੁਲੇਖਾ ਪੈ ਗਿਆ, ਉਹੀ ਸੀਗੀ।
ਹਾਂ, ਮੈਨੂੰ ਤਾਂ ਪਤਾ ਨਹੀਂ ਲੱਗਿਆ।
ਆਹੋ ਤੈਨੂੰ ਕਹਿੰਦੀ ਨਾ ਆ ਜਿਹੜੇ ਚਸ਼ਮੇ ਉਹੀ ਲਾਏ ਨੇ। ਚੱਲ ਉਹਦੇ ਮਗਰ ਲਾਓ ਮੁੜ ਕੇ।
ਚੱਲ ਦੇਖ ਲੈਣਾ ਕੋਈ ਨਾ। ਚੱਲ ਬੈਠ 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 ਬੈਠ, ਛੇਤੀ ਕਰ।
ਹਾਂ ਬੈਠ ਮਗਰ ਬੈਠ। ਜ਼ਮੀਨ ਹੀ ਤੈਨੂੰ ਤਾਂ ਸੁਰਤ ਆਉਂਦੀ ਹੈਗੀ। ਵੀਹ ਵਾਰੀ ਕਹਿ ਸਟੈਂਡ ਲਵਾ ਲਾ, ਉਹ ਨਹੀਂ ਲਾਉਂਦਾ ਹੈਗਾ।
ਉਹ ਲਵਾ ਲੈਣ ਚੱਲ ਕੋਈ ਨਾ।
ਆਹੋ
ਚੱਲ ਇੱਥੇ ਬੈਠ, ਕਰਦੇ ਹਾਂ ਗੱਲ।
ਇੱਥੇ ਚੱਲ ਚੱਲ ਆ ਜਾ। ਕੋਈ ਆਉਂਦਾ ਤਾਂ ਨਹੀਂ ਇੱਧਰ ਤੁਹਾਡਾ? ਅੱਛਾ
ਉਰੇ ਕਰਦੇ ਹਾਂ ਪਿਆਰ ਦੀਆਂ ਗੱਲਾਂ ਦੋ ਚਾਰ।
ਚੱਲ ਠੀਕ।
ਮਾਂ ਪਿਓ ਤਾਂ ਫਿਕਰ ਹੀ ਹੁੰਦੀ ਹੈ ਜਦੋਂ ਉਹਨਾਂ ਦਾ ਪੁੱਤ ਧੀ ਪੁੱਤ ਘਰੇ ਬਾਹਰੋਂ ਹੋਵੇ ਨਾ। ਹੂੰ ਬਸ ਤੂੰ ਫਿਕਰ ਨਾ ਕਰਿਆ ਕਰ, ਕੋਈ ਗੱਲ ਨਹੀਂ, ਆਪਾਂ ਛੇਤੀ ਹੀ ਆਪਣਾ ਕਰਾਂਗੇ, ਕੋਈ ਬਾਬਾ ਮਿਹਰ ਕਰੇ, ਆਪਾਂ ਇੱਕ ਹੋਵਾਂਗੇ, ਠੀਕ ਆ?
ਹੂੰ, ਉਹ ਤਾਂ ਹੈ। ਹੂੰ ਹੂੰ ਉਹ ਤਾਂ ਹੈ।
ਹੂੰ ਹਾਂ, ਤੇ ਹੋਰ ਕੋਈ ਗੱਲਬਾਤ?
ਬਸ ਹੋਰ ਕੋਈ ਗੱਲਬਾਤ ਨਹੀਂ।
ਬਸ ਹੁਣ ਤੂੰ ਟੈਨਸ਼ਨ ਨਾ ਲਿਆ ਕਰ, ਚੰਗਾ? ਮੈਂ ਹੈਗਾ ਸਾਰਾ ਕੁਛ ਸਾਂਭਣ ਵਾਲਾ, ਠੀਕ ਆ?
ਹੂੰ, ਠੀਕ ਆ। ਠੀਕ ਆ।
ਆਪ ਹੀ ਕਰ ਲੂੰ ਮੈਂ ਸਾਰਾ ਕੁਛ, ਤਾਂ ਤੂੰ ਖੁਸ਼ ਖੁਸ਼ ਰਿਹਾ ਕਰ, ਠੀਕ ਆ?
ਠੀਕ ਆ। ਠੀਕ ਆ।
ਹੂੰ
ਨਾਲ ਸੁਨੇਹਾ ਜਿਹਾ ਨਾ ਭੇਜਿਆ ਕਰ ਕਿਸੇ ਹੱਥ, ਉਹ ਤੇਰਾ ਦੋਸਤ ਨਹੀਂ ਐਨਕਾਂ ਜਿਹਾ?
ਹਾਂ।
ਆਹੋ, ਉਹ ਸਿੱਧੇ ਪਲਾਹ ਛੁੱਟਾ ਮਾਰਦਾ ਜਾ ਕੇ।
ਅੱਛਾ, ਉਹਨੂੰ ਮੈਂ ਸਮਝਾ ਕੇ ਤੁਰੂੰਗਾ ਵੀ ਕੰਜਰ ਦੇ ਐਂ ਨਾ ਕਰਿਆ ਕਰਨਾ, ਤਾਂ ਆਪ ਡਾਂਗਾ ਖਾਏਗਾ ਉਹਨਾਂ ਨਾਲ ਮੇਰੇ ਡਾਂਗਾ ਪਵਾਏਗਾ, ਠੀਕ ਆ?
ਆਹੋ ਆਹੋ ਆਹੋ, ਐਵੇਂ ਫਿਰ। ਮੇਰੀ ਚਾਚੀ ਦਾ ਸੁਭਾਅ ਨਹੀਂ, ਉਹ ਤਾਂ ਪੂਰੇ ਅੰਤਰੇ ਲੈਂਦੀ ਹੈ ਜਦੋਂ ਘਰੇ ਆਉਂਦਾ ਉਹ।
ਹੁਣ ਮੈਂ ਸਮਝਾ ਕੇ ਤੁਰੂੰਗਾ। ਉਹ ਤਾਂ ਮੈਨੂੰ ਪਤਾ ਚਾਚੀ ਬਹੁਤ ਤੇਜ਼ ਹੈਗੀ।
ਆਹੋ, ਚਾਚਾ ਤਾਂ ਹੈ ਸਾਡਾ ਭੋਲਾ ਹੀ ਆ, ਚਾਚੀ ਦਾ ਨਹੀਂ ਪਤਾ ਹੈਗਾ।
ਹੂੰ
ਹੋਰ ਹੁਣ?
ਤੇ ਹੁਣ ਟਾਈਮ ਵੀ ਵਾਹਵਾ ਹੋ ਗਿਆ ਨਾ, ਤੇਰਾ ਜਾਣਾ ਵੀ ਹੁਣ ਤੇ ਬੱਸ ਤਾਂ ਤੇਰੀ ਲੰਘ ਗਈ, ਫਿਰ ਮੈਨੂੰ ਜਾਣਾ ਪੈਣਾ ਛੱਡਣ।
ਹੂੰ, ਹੋਰ। ਹੂੰ,
ਬੱਸ ਤਾਂ ਤੇਰੀ ਲੰਘ ਗਈ।
ਤੂੰ ਛੱਡਿਆ ਹੀ ਫਿਰ।
ਵਧੀਆ ਚਲੋ ਵੜ ਕੇ ਪਾਰਕ
ਆ ਖੜਿਆ ਮੋਟਰਸਾਈਕਲ, ਪੂਰੀ ਲਾ ਦੇ।
ਲੈ।
ਸਕੂਟਰੀ ਵੀ ਨੀ ਤੈਨੂੰ ਤਾਂ ਖੜਦੀ, ਇੱਥੇ ਹੀ ਬੈਠੇ ਹੋਣੇ ਕੰਜਰ ਦੇ ਪੁੱਤ। ਆ ਜਾ।
ਚੱਲ।
ਉਹ ਸ਼ਰਮ ਲਾਹੀ ਆ ਕੁੜੀ ਦੀ, ਨੱਕ ਵੜਾ ਕੇ ਛੱਡੂਗੀ ਆਪਣਾ ਤਾਂ।
ਹੋਰ
ਲੈ ਉਹ ਬੈਠੇ ਨੇ, ਆ ਜਾ।
ਮੈਨੂੰ ਮੈਨੂੰ ਵਧੀਆ ਲੱਗਦਾ ਤੈਨੂੰ ਪਿੰਡ ਛੱਡ ਕੇ ਆਉਣਾ।
ਆਹੋ, ਇੱਕ ਦਿਨ ਤਾਂ ਬਾਅਦ ਚਾਚੀ ਕਿ ਚਾਚਾ
ਹਾਂ, ਉਹ
ਉਹ ਕੁੜੀ ਇੱਥੇ ਬੈਠੀ ਐ, ਤੈਨੂੰ ਸ਼ਰਮ ਨਹੀਂ ਆਈ?
ਚਾਚਾ ਮੈਂ
ਕੀ ਕਰਦੀ ਬੈਠੀ ਇੱਥੇ?
ਚਾਚਾ ਕੁਛ ਨਹੀਂ, ਇਹ ਮੁੰਡਾ ਨਾ ਮੇਰੇ ਨਾਲ ਪੜ੍ਹਦਾ ਸੀ, ਅਸੀਂ ਤਾਂ ਉਹੀ ਬੈਠ ਗਏ।
ਤੂੰ ਕੌਣ ਆ ਓਏ?
ਮੈਂ ਜੀ ਨਾਲ ਦੇ ਪਿੰਡ ਦੇ ਜਗਦੇਵ ਦਾ ਮੁੰਡਾ।
ਤੇਰੇ ਵਧੀਆ ਚੰਗਾ ਖਾਨਦਾਨੀ ਵਿਆਹ ਕਰਾਂਗਾ ਮੁੰਡਾ ਦੇਖ ਕੇ। ਚੱਲ
ਚਾਚਾ ਇਹ ਮੁੰਡਾ ਬ-
ਨੀ ਤੂੰ ਮਾੜੀ ਮੋਟੀ ਸ਼ਰਮ ਮੰਨ, ਕਿਉਂ ਸਾਡੀ ਇੱਜ਼ਤ ਰੋਲਣ ਤੇ ਲੱਗੀ ਆ? ਮੈਂ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੇਰੇ ਵੀ ਕੋਈ ਭੈਣ ਹੋਣੀ ਘਰੇ।
ਚਾਚੀ, ਅਸੀਂ ਨਾ ਇਕੱਠੇ ਪੜ੍ਹਦੇ ਰਹੇ ਹਾਂ, ਬਹੁਤ ਸਿਆਣਾ ਮੁੰਡਾ।
ਹਾਂਜੀ, ਅਸੀਂ ਇਕੱਠੇ ਪੜ੍ਹਦੇ ਹਾਂ। ਅਸੀਂ
ਅੱਛਾ ਫਿਰ ਇੱਥੇ ਆ ਕੇ ਸੁਰ ਲੜਾਉਣੇ ਨੇ।
ਚਾਚੀ
ਵਿਆਹ ਵਿਆਹ ਕਰਾਉਣਾ ਸੀ ਅਸੀਂ।
ਵਿਆਹ ਕਰਾਉਣਾ ਹੈ।
ਚਾਚੀ
ਇਹ ਖਾਨਦਾਨ ਵਾਲੇ ਕੰਮ ਨਹੀਂ ਹੈਗੇ ਜਿਹੜੇ ਤੂੰ ਕਰ ਰਿਹਾ ਭਾਈ।
ਜੀਤੇ
ਜੇ ਕੱਲ ਕਲਾ ਨੂੰ ਤੇਰੀ ਭੈਣ ਉੱਡੇ ਕਿਸੇ ਨਾਲ, ਤੇ ਤੂੰ ਮੂੰਹ ਦਿਖਾਣ ਜੋਗਾ ਰਹੇਗਾ? ਚੱਲ ਨੀ ਕੁੜੀਏ, ਛੱਡ ਬਾਵੇ ਮੁੰਡੇ ਦੀ।
ਚੱਲ ਨੀ।
ਜੀਤੇ ਜੀਤੇ
ਨਹੀਂ, ਮੈਂ ਜਾਣ ਨਹੀਂ ਦਿੰਦਾ।
ਚੱਲ।
ਜੀਤੇ
ਛੱਡ ਦੇ।
ਚੱਲਣਾ
ਓਏ ਤੁਰ ਪਾ।
ਮੇਰੀ ਗੱਲ ਸੁਣ ਲੈ, ਤੂੰ ਆ ਸਾਡੀ ਕੁੜੀ ਨੂੰ ਮਿਲਿਆ ਦੇਖ ਲਈ, ਸਾਰੇ ਨੂੰ ਰਾਤ ਨੂੰ ਸੁੱਤੇ ਪਏ ਨੂੰ ਮਰਵਾ ਦਾਂਗੇ।
ਚੱਲ ਦੇਖੀ।
ਪਤਾ ਨਹੀਂ ਚੰਦਰ ਅੱਜ ਕੈਸਾ ਕਲਹਿਣਾ ਦਿਨ ਚੜਿਆਗਾ, ਮੇਰੇ ਕੋਲ ਮੇਰਾ ਪਿਆਰ ਖੋਹ ਕੇ ਲੈ ਗਿਆ। ਪਤਾ ਨਹੀਂ ਇਹਨਾਂ ਨੂੰ ਕਿੰਨਾਂ ਨੇ ਦੱਸਤਾ ਵੀ ਇਹ ਪਾਰਕ 'ਚ ਬੈਠੇ ਨੇਗੇ। ਪਤਾ ਨਹੀਂ ਕੀ ਕੀ ਬੀਤਦੀ ਹੋਊ ਵਿਚਾਰੀ ਦੇ ਨਾਲੇ। ਇਹਦੇ ਚਾਚਾ ਚਾਚੀ ਦੇਖ ਕੇ ਤਾਂ ਮੈਨੂੰ ਬਾਹਲੇ ਭੈੜੇ ਜਿਹੇ ਲੱਗਦੇ ਨੇਗੇ। ਰੱਬ ਸੁੱਖ ਰੱਖੇ, ਕੋਈ ਅਣਹੋਣੀ ਨਾ ਹੋ ਜੇ ਬਸ।
ਮਾਰ ਇੱਥੇ ਕਿੱਥੋਂ ਰੋਟੀ ਲੱਗੀ ਆ?
ਚਾਚੀ।
ਉੱਥੇ ਬਹਿ ਜਾ ਉੱਠ ਕੇ।
ਉੱਥੇ ਬਹਿ ਜਾ।
ਨਹੀਂ ਉੱਠ ਖੜਾ, ਹੁਣ ਮਰ ਗਈ ਇੱਥੇ।
ਬੈਠੋ ਉੱਥੇ।
ਬਹਿ ਜਾ ਮੜੂਆ।
ਉਹ ਤਾਂ ਵੱਡੀ ਉਮਰ ਦਾ ਹੈਗਾ।
ਬੇ ਵੱਡੀ ਉਮਰ ਦੇ ਤੋਂ ਤੈਂ ਕੀ ਲੈਣਾ? ਐਡੀ ਤਾਂ ਕੋਠੀ ਆ, ਦਸ ਕਿੱਲੇ ਜ਼ਮੀਨ ਦੇ ਨੇ, ਆਪਾਂ ਕੀ ਲੈਣਾ? ਝੁਲਸ ਮਣੂਆ ਕਰਕੇ ਪਰਾਂ ਰਾਂਦ ਕੱਟੀਏ, ਹੋਰ ਤੇਰੇ ਦਾੜੀ ਫੁੱਲ ਪਾਊਗੀ।
ਚੱਲ ਵੱਢ ਫਾਹਾ ਇਹਦਾ ਪਰੇ।
ਹਾਂ, ਵੱਢ ਫਾਹਾ। ਜਾਂ ਤੂੰ ਜਾ ਕੇ ਗੱਲ ਕਰ ਉਹਦੇ ਨਾਲ। ਮੇਰੀ ਗੱਲ ਸੁਣ ਲੈ ਭਾਈ, ਹੁਣ ਤੇਰਾ ਅੰਦਰੋਂ ਬਾਹਰ ਨਿਕਲਣਾ ਬੰਦ ਆ। ਫੋਨ ਆ ਜਿਹੜਾ ਸਾਨੂੰ ਫੜਾ ਦੇ।
ਫੋਨ ਇਹਦਾ ਫੜ ਲਾ।
ਜਿੰਨੇ ਦਿਨ ਤੇਰਾ ਹੁੰਦਾ ਨਹੀਂ ਕੁਛ, ਤੂੰ ਘਰੋਂ ਬਾਹਰ ਨਹੀਂ ਨਿਕਲਣਾ।
ਇਹਦਾ ਫੋਨ ਫੜ ਪਹਿਲਾਂ।
ਨਹੀਂ, ਫੋਨ ਤਾਂ ਮੈਨੂੰ ਦੇ।
ਨਹੀਂ ਫੋਨ ਦਿੰਦੇ ਤੈਨੂੰ, ਚੱਕ ਵੇ ਫੋਨ।
ਫੋਨ ਚੱਕ।
ਇੱਥੇ ਬੈਠੀ ਰਹੀ, ਅੰਦਰੇ ਰੋਟੀ ਟੁੱਕ ਮਿਲੀ ਜਾਊਗਾ ਤੈਨੂੰ।
ਜਾਈ ਨਾ ਕਿਤੇ, ਰੋਟੀ ਦੇ ਇੱਥੇ ਕਮਰੇ ਚ ਆਊਗੀ।
ਚਾਚਾ, ਤੂੰ ਤਾਂ ਸੋਚ ਲੈ।
ਕੋਈ।
ਚਾਚਾ, ਮੇਰਾ ਕੀ ਕਸੂਰ ਆ? ਮੇਰਾ ਕੀ ਕਸੂਰ ਸੀ, ਦੱਸ ਦੇ। ਕਿਉਂ ਮੇਰੀ ਜ਼ਿੰਦਗੀ ਬਰਬਾਦ ਕਰਦੇ ਹੋ ਤੁਸੀਂ? ਹਾਏ ਮੈਂ ਜੀਤਿਆ ਖਬਰ ਮੈਨੂੰ ਕਿੱਥੇ ਸਿੱਟਣਗੇ, ਫੋਨ ਵੀ ਲੈ ਕੇ ਖੋਹੋਗੇ। ਕੀ ਗਲਤੀ ਹੋ ਗਈ ਮੇਰੇ ਤੋਂ? ਕਿਉਂ ਨਹੀਂ ਕੁੜੀਆਂ ਨੂੰ ਖੁੱਲ ਕੇ ਜਿਉਣ ਦਿੰਦੇ? ਮੈਂ ਕਿਹੜਾ ਕਿਸੇ ਪਾਸੇ ਭੱਜੀ ਜਾਂਦੀ ਸੀਗੀ? ਜੇ ਮੇਰੀ ਮਾਂ ਹੁੰਦੀ ਚਾਚੀ, ਫੇਰ ਵੀ ਐਂ ਕਰਦੀ? ਜਾਂ ਮੇਰਾ ਪਿਓ ਹੁੰਦਾ? ਜੇ ਮੇਰੇ ਮਾਂ ਪਿਓ ਹੁੰਦੇ, ਮੇਰੇ ਸਿਰ ਤੇ ਹੱਥ ਰੱਖਦੇ, ਤੇ ਤੁਸੀਂ ਤੁਸੀਂ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਗਏ।
ਚੰਨੋ, ਚੰਨੋ।
ਹਾਂਜੀ।
ਆਓ ਮਾੜਾ।
ਹਾਂਜੀ, ਕੀ ਹੈ ਜੀ?
ਥੋੜੀ ਜਿਹੀ ਚਾਹ ਬਣਾ ਕੇ ਦਿਓ, ਪੰਜ ਚਾਰ ਗਲਾਸ। ਚੰਗਾ, ਬੰਦੇ ਆਉਂਦੇ ਹੈਗੇ।
ਬੰਦੇ ਆਉਂਦੇ ਆ?
ਹਾਂਜੀ ਹਾਂ।
ਬਣਾ ਦਿੰਦੀ ਜੀ।
ਬਣ ਗਈ ਚਾਹ।
ਬਸ ਆ ਗਿਆ, ਕੋਈ ਗੱਲ ਨਹੀਂ, ਮੈਂ ਆ ਗਿਆ, ਆ ਗਿਆ। ਮੈਨੂੰ ਪੰਦਰਾਂ ਵੀਹ ਮਿੰਟਾਂ ਚ ਪਹੁੰਚ ਜੂ ਤੁਹਾਡੇ ਕੋਲ ਮੈਂ, ਕੋਈ ਗੱਲ ਨਹੀਂ, ਬੇਫਿਕਰ ਹੋ। ਚੰਨੋ।
ਹਾਂਜੀ।
ਆ ਭਾਂਡੇ ਚੱਕ ਕੇ ਲੈ ਜਾ।
ਠੀਕ ਹੈ ਜੀ। ਉਹ ਚਾਹ ਬਣ ਜਾ ਜਿਹੜੀ ਚਾਹ ਕਰੀ ਪਈ।
ਆਪਣਾ ਉਹ ਚਾਹ ਕਰੀ ਪੀ, ਉਹ ਆਪਣਾ ਸਿਰੀ ਆਉਂਦਾ ਨਾ ਤਾਂ ਉਹਨੂੰ ਪਾ ਕੇ ਫੜਾ ਦੀ ਖੇਤ ਲੈ ਜਾਊਗਾ ਤੇ ਨਾ ਉਹਨੂੰ ਪੀਣ ਨੂੰ ਦੇ ਦੀ।
ਅੱਛਾ ਜੀ।
ਤੇ ਮੈਨੂੰ ਫੋਨ ਆ ਗਿਆ, ਮੈਨੂੰ ਜ਼ਰੂਰੀ ਕੰਮ ਹੋ ਗਿਆ, ਮੈਨੂੰ ਜਾਣਾ ਪੈ ਗਿਆ।
ਠੀਕ ਹੈ ਜੀ।
ਠੀਕ ਹੈ ਨਾ? ਖਿਆਲ ਰਹੀ, ਵਧੀਆ ਖੁਸ਼ ਰਿਹਾ ਕਰ, ਐਵੇਂ ਨਾ ਟੈਨਸ਼ਨ ਲਿਆ ਕਰ।
ਠੀਕ ਹੈ ਜੀ। ਕੀ ਦੱਸਾਂ ਸਰਦਾਰ ਜੀ ਤੈਨੂੰ ਮੈਂ, ਤੈਨੂੰ ਕੀ ਪਤਾ ਮੇਰੇ ਅੰਦਰ ਕਿੰਨਾ ਕੁ ਦੁੱਖ ਆ। ਤੁਸੀਂ ਨਹੀਂ ਮੈਨੂੰ ਸਮਝ ਸਕਦੇ। ਇਹ ਤਾਂ ਇਹ ਤਾਂ ਮੇਰਾ ਜੀਤੇ ਸੀ ਜਿਹੜਾ ਮੈਨੂੰ ਸਮਝਦਾ ਸੀਗਾ, ਮੇਰੀ ਹਰ ਚੀਜ਼ ਦਾ ਖਿਆਲ ਰੱਖਦਾ ਸੀ, ਹਰ ਪਾਸੇ ਸਾਏ ਵਾਂਗੂ ਮੇਰੇ ਨਾਲ ਨਾਲ ਰਹਿੰਦਾ ਸੀਗਾ। ਪਤਾ ਨਹੀਂ ਕਿੱਥੇ ਹੋਊਗਾ। ਚੱਲ ਮਣਾ, ਜ਼ਿੰਦਗੀ ਹੈ, ਕੱਟਣੀ ਤਾਂ ਪਊਗੀ, ਭੱਜ ਵੀ ਨਹੀਂ ਸਕਦੀ।